NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ Hamanjeet Singh Romana. All India Institute of Medical Sciences ਨਵੀਂ ਦਿੱਲੀ ਤੋਂ ਇਲਾਵਾ ਸਰਕਾਰ ਨੇ ਪ੍ਰਧਾਨ ਮੰਤਰੀ ਸਵਾਸਥਯ ਸੁਰੱਖਿਆ ਯੋਜਨਾ ਅਧੀਨ 22 ਨਵੇਂ ਏਮਜ਼ ਦੀ ਸਥਾਪਨਾ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਗੱਲ ਕੇਂਦਰੀ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਜਗਤ ਪ੍ਰਕਾਸ਼ ਨੱਡਾ ਨੇ ਰਾਜ ਸਭਾ ਦੇ ਚੱਲ ਰਹੇ ਬਜਟ ਸੈਸ਼ਨ ਵਿੱਚ ਲੁਧਿਆਣਾ ਦੇ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਵੱਲੋਂ ਏਮਜ਼ ਵਿੱਚ ਫੈਕਲਟੀ ਅਤੇ ਸਿਹਤ ਸੰਭਾਲ ਸੇਵਾਵਾਂ ਦੀ ਘਾਟ ਬਾਰੇ ਉਠਾਏ ਗਏ ਸਵਾਲਾਂ ਦੇ ਜਵਾਬ ਵਿੱਚ ਕਹੀ। ਮੰਤਰੀ ਨੇ ਫੈਕਲਟੀ ਅਤੇ ਗੈਰ ਫੈਕਲਟੀ ਅਸਾਮੀਆਂ ਦੇ ਵੇਰਵਿਆਂ ਦੇ ਨਾਲ-ਨਾਲ ਪ੍ਰਵਾਨਿਤ ਅਤੇ ਮੌਜੂਦਾ ਸਮੇਂ ਵਿੱਚ ਕਾਰਜਸ਼ੀਲ ਏਮਜ਼ ਦੀ ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਅਨੁਸਾਰ ਸਥਿਤੀ ਵੀ ਦਿੱਤੀ। ਅੱਜ ਇੱਕ ਬਿਆਨ ਵਿੱਚ ਅਰੋੜਾ ਨੇ ਕਿਹਾ ਕਿ ਉਪਲਬਧ ਅੰਕੜਿਆਂ ਦੇ ਅਨੁਸਾਰ ਦੇਸ਼ ਭਰ ਦੇ 23 ਏਮਜ਼ ਵਿੱਚ ਕੁੱਲ 5943 ਪ੍ਰਵਾਨਿਤ ਫੈਕਲਟੀ ਅਸਾਮੀਆਂ ਵਿੱਚੋਂ ਸਿਰਫ 3699 ਅਸਾਮੀਆਂ ਭਰੀਆਂ ਗਈਆਂ ਹਨ ਅਤੇ ਬਾਕੀ 2244 ਅਸਾਮੀਆਂ ਖਾਲੀ ਹਨ। ਇਸੇ ਤਰ੍ਹਾਂ ਕੁੱਲ ਮਨਜ਼ੂਰ 56,078 ਗੈਰ ਫੈਕਲਟੀ ਅਸਾਮੀਆਂ ਵਿੱਚੋਂ 39,536 ਅਸਾਮੀਆਂ ਭਰੀਆਂ ਹੋਈਆਂ ਹਨ ਅਤੇ ਬਾਕੀ 16,542 ਅਸਾਮੀਆਂ ਖਾਲੀ ਹਨ। ਉਹਨਾਂ ਕਿਹਾ ਕਿ ਹਰ ਕੋਈ ਜਾਣਦਾ ਹੈ ਕਿ ਦਿੱਲੀ ਭਾਰਤ ਦੀ ਰਾਜਧਾਨੀ ਹੈ। ਏਮਜ਼ ਨਵੀਂ ਦਿੱਲੀ ਵਿੱਚ ਕੁੱਲ 1235 ਮਨਜ਼ੂਰਸ਼ੁਦਾ ਫੈਕਲਟੀ ਅਸਾਮੀਆਂ ਹਨ। ਇਹਨਾਂ ਵਿੱਚੋਂ 810 ਭਰੀਆਂ ਹੋਈਆਂ ਹਨ ਅਤੇ 425 ਖਾਲੀ ਹਨ। 14,343 ਮਨਜ਼ੂਰਸ਼ੁਦਾ ਗੈਰ ਫੈਕਲਟੀ ਅਸਾਮੀਆਂ ਵਿੱਚੋਂ 12,101 ਅਸਾਮੀਆਂ ਭਰੀਆਂ ਹੋਈਆਂ ਹਨ ਅਤੇ 2242 ਅਸਾਮੀਆਂ ਖਾਲੀ ਹਨ। ਦੇਸ਼ ਭਰ ਦੇ ਹੋਰ ਸਥਾਨਾਂ ਤੇ ਵੀ ਸਥਿਤੀ ਲਗਭਗ ਐਸੀ ਹੀ ਹੈ। ਏਮਜ਼ ਬਠਿੰਡਾ ਪੰਜਾਬ ਵਿੱਚ, ਜਿੱਥੇ MBBS ਕਲਾਸਾਂ, OPD, IPD ਚੱਲ ਰਹੀਆਂ ਹਨ, ਕੁੱਲ 209 ਮਨਜ਼ੂਰਸ਼ੁਦਾ ਫੈਕਲਟੀ ਅਸਾਮੀਆਂ ਹਨ। ਇਹਨਾਂ ਵਿੱਚੋਂ 140 ਅਸਾਮੀਆਂ ਭਰੀਆਂ ਹੋਈਆਂ ਹਨ ਅਤੇ 69 ਖਾਲੀ ਹਨ। 1624 ਮਨਜ਼ੂਰਸ਼ੁਦਾ ਗੈਰ ਫੈਕਲਟੀ ਅਸਾਮੀਆਂ ਵਿੱਚੋਂ 1128 ਅਸਾਮੀਆਂ ਭਰੀਆਂ ਹੋਈਆਂ ਹਨ ਅਤੇ 496 ਅਸਾਮੀਆਂ ਖਾਲੀ ਹਨ। ਅੰਕੜੇ ਇਹ ਵੀ ਦਰਸਾਉਂਦੇ ਹਨ ਕਿ ਏਮਜ਼ ਅਵੰਤੀਪੁਰਾ ਕਸ਼ਮੀਰ ਨਿਰਮਾਣ ਅਧੀਨ ਹੈ। ਕੁੱਲ 94 ਮਨਜ਼ੂਰਸ਼ੁਦਾ ਫੈਕਲਟੀ ਅਸਾਮੀਆਂ ਹਨ। ਇਹਨਾਂ ਵਿੱਚੋਂ ਕੋਈ ਵੀ ਅਹੁਦਾ ਭਰਿਆ ਨਹੀਂ ਗਿਆ ਹੈ ਅਤੇ ਇਸ ਤਰ੍ਹਾਂ ਸਾਰੀਆਂ 94 ਅਸਾਮੀਆਂ ਖਾਲੀ ਪਈਆਂ ਹਨ। 252 ਮਨਜ਼ੂਰਸ਼ੁਦਾ ਗੈਰ ਫੈਕਲਟੀ ਅਸਾਮੀਆਂ ਵਿੱਚੋਂ 2 ਅਸਾਮੀਆਂ ਭਰੀਆਂ ਹੋਈਆਂ ਹਨ ਅਤੇ 250 ਅਸਾਮੀਆਂ ਅਜੇ ਵੀ ਖਾਲੀ ਹਨ। ਪੰਜਾਬ ਦੇ ਇੱਕ ਹੋਰ ਗੁਆਂਢੀ ਰਾਜ ਹਰਿਆਣਾ ਦੇ ਰੇਵਾੜੀ ਵਿੱਚ ਵੀ ਏਮਜ਼ ਨਿਰਮਾਣ ਅਧੀਨ ਹੈ, ਜਿੱਥੇ ਕੋਈ ਮਨਜ਼ੂਰਸ਼ੁਦਾ ਫੈਕਲਟੀ ਅਸਾਮੀਆਂ ਨਹੀਂ ਹਨ। 7 ਮਨਜ਼ੂਰਸ਼ੁਦਾ ਗੈਰ ਫੈਕਲਟੀ ਅਸਾਮੀਆਂ ਵਿੱਚੋਂ ਇੱਕ ਅਹੁਦਾ ਭਰਿਆ ਹੋਇਆ ਹੈ ਅਤੇ 6 ਅਸਾਮੀਆਂ ਖਾਲੀ ਹਨ।
ਏਮਜ਼ ਦਰਭੰਗਾ ਬਿਹਾਰ ਵਿੱਚ ਵੀ ਕੰਮ ਚੱਲ ਰਿਹਾ ਹੈ। ਇੱਥੇ ਕਿਸੇ ਵੀ ਫੈਕਲਟੀ ਦੀ ਪੋਸਟ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ ਹੈ। 7 ਮਨਜ਼ੂਰਸ਼ੁਦਾ ਗੈਰ ਫੈਕਲਟੀ ਅਸਾਮੀਆਂ ਵਿੱਚੋਂ ਇੱਕ ਅਹੁਦਾ ਭਰਿਆ ਹੋਇਆ ਹੈ ਅਤੇ 6 ਅਸਾਮੀਆਂ ਖਾਲੀ ਹਨ। ਅਰੋੜਾ ਨੇ ਪੁੱਛਿਆ ਸੀ ਕਿ ਇੱਕ ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਅਨੁਸਾਰ ਕਿੰਨੇ ਏਮਜ਼ ਨੂੰ ਮਨਜ਼ੂਰੀ ਦਿੱਤੀ ਗਈ ਹੈ ਅਤੇ ਕਿੰਨੇ ਇਸ ਵੇਲੇ ਕਾਰਜਸ਼ੀਲ ਹਨ। ਉਹਨਾਂ ਨੇ ਏਮਜ਼ ਵਿੱਚ ਰਾਜ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਅਨੁਸਾਰ ਫੈਕਲਟੀ ਅਤੇ ਸਿਹਤ ਸੰਭਾਲ ਸੇਵਾ ਪ੍ਰਦਾਤਾਵਾਂ ਦੀ ਘਾਟ ਦੀ ਮੌਜੂਦਾ ਸਥਿਤੀ ਬਾਰੇ ਵੀ ਪੁੱਛਿਆ ਸੀ। ਇਸ ਤੋਂ ਇਲਾਵਾ ਉਹਨਾਂ ਨੇ ਇਹਨਾਂ ਸੰਸਥਾਵਾਂ ਵਿੱਚ ਫੈਕਲਟੀ ਅਤੇ ਸਿਹਤ ਸੰਭਾਲ ਸੇਵਾ ਪ੍ਰਦਾਤਾਵਾਂ ਦੀ ਘਾਟ ਨੂੰ ਦੂਰ ਕਰਨ ਲਈ ਸਰਕਾਰ ਵੱਲੋਂ ਚੁੱਕੇ ਜਾ ਰਹੇ ਕਦਮਾਂ ਬਾਰੇ ਵੀ ਪੁੱਛਿਆ ਸੀ। ਮੰਤਰੀ ਨੇ ਆਪਣੇ ਜਵਾਬ ਵਿੱਚ ਅੱਗੇ ਕਿਹਾ ਕਿ ਅਸਾਮੀਆਂ ਦੀ ਸਿਰਜਣਾ ਅਤੇ ਭਰਤੀ ਇੱਕ ਨਿਰੰਤਰ ਪ੍ਰਕਿਰਿਆ ਹੈ। ਸਰਕਾਰ ਵੱਲੋਂ ਵੱਖ-ਵੱਖ ਏਮਜ਼ ਵਿੱਚ ਖਾਲੀ ਮਨਜ਼ੂਰ ਅਸਾਮੀਆਂ ਨੂੰ ਜਲਦੀ ਤੋਂ ਜਲਦੀ ਭਰਨ ਲਈ ਕੁਝ ਕਦਮ ਚੁੱਕੇ ਗਏ ਹਨ।